ਤੇ ਨਾਲੇ ਨੂੰ ਟਰੈਕਟਰ ਆਉਣ ਡਿਆ ਸੀ ਤੇ ਜਦੋਂ ਉਹਨੂੰ ਇਹ ਪਾਸ ਕੀਤਾ ਇਹਨੇ ਇਹਨੂੰ ਤੇ ਉਹ ਟਰੈਕਟਰ ਦੇ ਵਿੱਚ ਹੀ ਜਾ ਵੱਜਾ ਤੇ ਬੰਪਰ ਦੇ ਥੱਲੇ ਵੜ ਗਿਆ ਮੋਟਰਸਾਈਕਲ ਸਿੱਧੇ ਸਿੱਧਾ ਹੀ।
ਅੱਛਾ। ਅੱਛਾ।
ਮੱਥਾ ਵੱਜਾ, ਬੇਟੇ ਦੀ ਮੌਕੇ ਤੇ ਮੌਤ ਹੋ ਗਈ ਹੈ।
ਹੂੰ ਹੂੰ।
ਤੇ ਜਦੋਂ ਅਸੀਂ ਇਹ ਮੋਟਰਸਾਈਕਲ ਥੱਲੇ ਉਤਰੇ, ਉਦੋਂ ਮੰਮੀ ਨੇ ਸਹਿ ਦੀ।
ਅੱਛਾ।
ਹਾਂ।
ਦੀਪੂ, ਮੇਰੀ ਗੱਲ ਸੁਣ, ਪਿੰਡੋਂ ਨਾ ਜੋਗਿੰਦਰ ਆਉਣ ਡਿਆ ਤੇ ਝਾਈ ਜੀ ਆਉਣ ਡੇ, ਬੋਲੀਆਂ ਐਕਸੀਡੈਂਟ ਹੋ ਗਿਆ,
ਹਾਂਜੀ, ਹਾਂ। ਤੇ ਡਰਾਈਵਰ ਮੌਕੇ ਤੇ ਭੱਜ ਗਿਆ,
ਉਹ ਡਰਾਈਵਰ ਭੱਜ ਗਿਆ।
ਦੋਵਾਂ ਦੀ ਡੈਥ ਹੋ ਗਈ ਤੇ ਜਰਾ
ਭੱਜ ਗਿਆ। ਹਾਂਜੀ, ਕੀਤੀ ਤਲਾਸ਼,
ਇਤਲਾਹ ਕੀਤੀ ਪੁਲਿਸ ਨੂੰ ਜਾਂ
ਐਸਐਚ ਨੂੰ ਫੋਨ ਕੀਤਾ ਸੀ।
ਐਸ ਐਚ ਓ ਨੂੰ ਫੋਨ ਕੀਤਾ। ਹਾਂਜੀ, ਉਹ ਆਈ ਨਹੀਂ ਤੱਕ।
ਕੀ ਕਹਿੰਦੇ?
ਉਹ ਮੁੰਡੇ ਨੇ ਕੀਤਾ, ਐਸਐਚ ਨੂੰ ਕੀਤਾ ਤੇ ਡੀਐਸਪੀ ਨੂੰ ਕੀਤਾ ਸੀ।
ਹਾਂ, ਹਾਂਜੀ ਹਾਂਜੀ, ਘੰਟਾ ਹੋ ਗਿਆ।
ਕਿਹਨੂੰ ਕਿਹਨੂੰ ਫੋਨ ਕੀਤਾ ਸੀ?
ਐਸਐਚ ਨੂੰ ਕੀਤਾ ਸੀ ਹਨਾ।
ਹੂੰ।
ਕੀਤਾ ਕੀਤਾ ਐਸ ਐਚ ਓ ਨੂੰ ਕੀਤਾ।
ਆਹੋ, ਤੇ ਹੋਰ ਵੀ ਇੱਕ ਜਣੇ ਨੂੰ ਕੀਤਾ ਸੀ ਤੇ ਉਹ ਕਹਿੰਦੇ ਘੰਟਾ ਹੋ ਗਿਆ, ਆਏ ਨਹੀਂ।
ਅੱਛਾ।
ਤੇ ਇਹ ਇੱਥੇ ਇੱਧਰੋਂ ਆਉਂਦੇ ਨੇ, ਇੱਧਰ ਜਾਂਦੇ ਸੀ, ਉਹ ਤੋਂ ਵੱਜੇ ਹੀ ਆ ਬਸ।
ਤੁਹਾਨੂੰ ਪਤਾ ਐਕਸੀਡੈਂਟ ਕਿੱਦਾਂ ਹੋਇਆ?
ਹਾਂਜੀ ਹਾਂਜੀ ਹਾਂਜੀ।
ਆਹਮੋ ਸਾਹਮਣੇ ਵੱਜ ਗਏ।
ਟਰੈਕਟਰ ਵਾਲੇ ਨੇ ਉੱਤੋਂ ਹੀ ਖਿਲਾਰਤਾ ਉਤਰਾਂ।
ਟਰੈਕਟਰ ਡਰਾਈਵਰ ਕਿੱਥੇ ਹੁਣ?
ਪਤਾ ਨਹੀਂ ਜੀ, ਉਹ ਭੱਜ ਗਿਆ, ਉਹਦਾ ਨੇ ਭੱਜ ਗਿਆ।
ਉਹ ਭੱਜ ਗਿਆ ਜੀ। ਕੌਣ ਸੀ ਇਹ ਤੇ ਕਿਸ ਤਰ੍ਹਾਂ ਹੋਇਆ ਸਰ ਐਕਸੀਡੈਂਟ?
ਇਹ ਮੇਰਾ ਬ੍ਰਦਰ ਜੇ ਤੇ ਮਾਤਾ ਜੇ।
ਅੱਛਾ।
ਮੈਨੂੰ ਤਾਂ ਪਤਾ ਨਹੀਂ ਜੇ, ਮੈਂ ਘਰ ਰੋਟੀ ਖਾਣ ਡਿਆ, ਮੈਂ ਅਜਨਾਲੇ ਰਹਿੰਦਾ ਸੀ, ਇਹ ਪਿੰਡੋਂ ਆ ਰਹੇ ਆ ਤੇ ਮੈਨੂੰ ਫੋਨ ਸੁਨੇਹਾ ਮਿਲਿਆ ਵਾ ਕਿ ਉੱਥੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ।
ਮੈਂ ਆਇਆ ਤੇ ਆਉਂਦਿਆਂ ਨੂੰ ਦੋਨਾਂ ਦੀ ਡੈਥ ਹੋ ਗਈ।
ਅੱਛਾ। ਇਹ ਦੋਵੇਂ ਕੌਣ ਸੀਗੇ?
ਹਾਂਜੀ।
ਕੌਣ ਸੀ, ਮਾਂ ਪੁੱਤ ਸੀਗੇ?
ਹਾਂਜੀ, ਦੋਨੋਂ ਮਾਂ ਪੁੱਤ।
ਇਹ ਕਿੱਧਰੋਂ ਆਉਂਦੇ ਸੀਗੇ?
ਇਹ ਉੱਠੀਆਂ ਤੋਂ ਆ ਰਹੇ ਸੀ, ਅਜਨਾਲੇ ਨੂੰ ਜਾ ਰਹੇ ਸੀ।
ਕਿੱਧਰ ਜਾ ਰਹੇ ਸੀ? ਤੁਹਾਡੇ ਵੱਲ?
ਹਾਂਜੀ।
ਕੌਣ ਇਹ, ਕਿੱਧਰੋਂ ਆਏ ਸੀ?
ਇਹ ਮੇਰੇ ਮਾਮੀ ਜੀ ਆ ਤੇ ਮੇਰੇ ਮਾਮੀ ਜੀ ਦਾ ਲੜਕਾ।
ਅੱਛਾ।
ਇਹ ਓਠੀਆਂ ਤੋਂ ਆਉਣ ਡੇ ਤੇ ਅਸੀਂ ਨਾਲੇ ਦਵਾਈ ਲੈਣ ਚੱਲੇ।
ਅੱਛਾ।
ਇਹਨਾਂ ਦਾ ਪਤਾ ਨਹੀਂ, ਕੁਦਰਤੀ ਸਾਨੂੰ ਤੇ ਫੋਨ ਆਇਆ ਵੀ ਐਕਸੀਡੈਂਟ ਹੋਇਆ।
ਅੱਛਾ।
ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ।
ਅੱਛਾ।
ਅਸੀਂ ਤਾਂ ਹੁਣ ਇੱਥੇ ਆਣ ਕੇ ਵੇਖਣ ਡਏ ਵੀ ਡੈਥ ਹੋ ਗਈ ਹੈ ਦੋਨਾਂ ਦੀ।
ਪੁਲਿਸ ਨੇ ਇਤਲਾਹ ਕੀਤੀ ਤੁਹਾਨੂੰ?
ਹਾਂਜੀ, ਪੁਲਿਸ ਨੂੰ ਇਤਲਾਹ ਅਸੀਂ ਤੁਹਾਨੂੰ ਪ੍ਰੈਸ ਰਿਪੋਰਟਰਾਂ ਦੇ ਕੀਤੀ ਵੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿਓ ਜਰਾ। ਅਸੀਂ ਨਹੀਂ ਅਜੇ ਕੀਤੀ। ਤੇ ਡਰਾਈਵਰ ਦਾ ਪਤਾ ਨਹੀਂ ਜੇ, ਇਹਨਾਂ ਦਾ ਨਹੀਂ ਪਤਾ।
ਤੇ ਡਰਾਈਵਰ ਕਿੱਥੇ ਗਿਆ ਟਰੈਕਟਰ ਵਾਲਾ?
ਅਸੀਂ ਤਾਂ ਹੁਣ ਆਉਣ ਡਏ ਹਾਂ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤੇ ਵੀ ਡਰਾਈਵਰ ਕੌਣ ਆ ਜਾਂ ਕਿਹਦਾ ਟਰੈਕਟਰ ਆ, ਇਹ ਵੀ ਨਹੀਂ ਸਾਨੂੰ ਪਤਾ।
ਇਹ ਇਹ ਦਵਾਈ ਲੈਣ ਆਉਂਦੇ ਸੀਗੇ?
ਇਹ ਦਵਾਈ ਲੈਣ ਆਉਣ ਡੇ ਪਿੰਡੋਂ ਉੱਠੀਆਂ ਤੋਂ, ਅਸੀਂ ਨਾਲੇ ਦਵਾਈ ਲੈਣ ਆਉਣ ਡੇ।
ਕੀ ਮਾਮਲਾ ਜਿਹੜਾ ਅੱਜ ਰੋਡ ਐਕਸੀਡੈਂਟ ਹੋਇਆ ਭਾਜੀ?
ਇਹ ਨਾ ਇੱਥੇ ਬੋਲੀਆਂ ਪਿੰਡ ਆ ਜੀ ਅਜਨਾਲੇ ਏਰੀਏ 'ਚ, ਉੱਥੇ ਇੱਕ ਟਰੈਕਟਰ ਜਾ ਰਿਹਾ ਸੀ, ਦੂਸਰੀ ਸਾਈਡ ਤੋਂ ਮੋਟਰਸਾਈਕਲ ਦੇ ਮਾਂ ਪੁੱਤ ਆ ਰਹੇ ਸੀਗੇ, ਜੋਗਿੰਦਰਪਾਲ ਤੇ ਕੈਲਾਸ਼ ਰਾਣੀ। ਕੋਈ ਮੈਡੀਸਨ ਲੈਣ ਸ਼ਾਇਦ ਗਏ ਸੀ, ਉਹ ਆਹਮੋ ਸਾਹਮਣੇ ਟੱਕਰ ਹੋਈ ਆ ਤੇ ਦੋਨਾਂ ਦੀ ਮੌਤ ਹੋ ਗਈ ਆ ਤੇ ਬੋਡੀਆਂ ਜਿਹੜੀਆਂ ਮੋਰਚਰੀ 'ਚ ਮੈਂ ਭੇਜ ਦਿੱਤੀਆਂ ਜੀ, ਪੋਸਟਮਾਰਟਮ ਕਰਾਵਾਂਗੇ ਤੇ ਟਰੈਕਟਰ ਕਬਜ਼ੇ 'ਚ ਲੈ ਲਿਆ ਤੇ ਵਹੀਕਲ ਕਬਜ਼ੇ 'ਚ ਲੈ ਲਏ ਨੇ ਸਰ। ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।